ਸੁਜਨਪੁਰ ਲੋਧੀ ਦੇ ਕਰੀਬ 16 ਟਾਪੂ ਨੂੰ ਮਾ ਪਿੰਡ ਹੜਾ ਦੀ ਲਪੇਟ ਚ ਨੇ ਲਗਭਗ 10 ਦਿਨ ਪਹਿਲਾਂ ਆਰਤੀ ਬੰ ਟੁੱਟਣ ਤੋਂ ਬਾਅਦ ਇੱਥੇ ਦਰਿਆ ਬਿਆਸ ਨੇ ਵੱਡੀ ਮਾਰ ਮਾਰੀ ਸੀ ਜਿਸ ਤੋਂ ਬਾਅਦ ਇਲਾਕੇ ਪਰ ਦੇ ਵਿੱਚ ਪਾਣੀ ਭਰ ਗਿਆ ਅਤੇ ਫਸਲਾਂ ਪਾਣੀ ਦੇ ਵਿੱਚ ਡੁੱਬਦੀਆਂ ਹੋਣਗੇ ਨਜ਼ਰ ਆ ਰਹੀਆਂ ਨੇ ਲੋਕਾਂ ਨੂੰ ਰੈਸਕਿਊ ਕਰਕੇ ਘਰਾਂ ਚੋਂ ਬਾਹਰ ਕੱਢਿਆ ਗਿਆ ਤੇ ਉੱਥੇ ਹੀ ਉੱਚੇ ਘਰਾਂ ਵਾਲੇ ਲੋਕਾਂ ਜੇ ਵੀ ਆਪਣੇ ਘਰਾਂ ਦੇ ਵਿੱਚ ਖੁਦ ਨੂੰ ਮਹਿਫੂਜ਼ ਜਿਹੜੇ ਨੇ ਉਹ ਸਮਝ ਰਹੇ ਨੇ ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਦਾ ਪੱਧਰ ਬਿਲਕੁਲ ਵੀ ਘਟ ਨਹੀਂ ਰਿਹਾ ਜੇਕਰ ਅਜਿਹੀ ਸਥਿਤੀ ਬਰਕਰਾਰ ਰਹੇ ਤਾਂ ਕੰਮ ਵੀ ਨਹੀਂ ਬੀ ਸਕੇ ਸਾਨੂੰ ਦਾ ਮੰਨਣਾ ਹੈ ਕਿ ਜੇਵੇਂ ਲਗਾਤਾਰ ਉਪਰਕੇ ਪ੍ਰਸਾਪ ਪੂਰੀਏ ਇਸ ਕਾਰਨ ਬੜਾ ਨੁਕਸਾਨ ਹੋ ਸਕਦਾ ਹੈ ਕਿਉਂਕਿ ਦਰਿਆ ਵਿਆਸ ਦਾ ਪਾਣੀ ਜਿਹੜਾ ਹੈ ਹੁਣ ਤੁਸੀਂ ਬੰਨਣ ਦੇ ਨਾਲ ਵੀ ਜਿਹੜਾ ਹੈ ਤੁਸੀਂ ਬੰਦੇ ਨਾਲ ਜਿਹੜਾ ਹੈ ਉਹ ਲੱਗਣ ਲੱਗ ਪਿਆ ਤੇ ਤੁਸੀਂ ਬੰਨੂ ਨੁਕਸਾਨ ਪਹੁੰਚਾਇਆ ਜਿਹੜਾ ਹੈ ਜਾ ਰਿਹਾ ਹੈ ਕਿਤੇ ਨਾ ਕਿਤੇ ਤੇ ਇਲਾਕੇ ਪਰ ਦੇ ਵਿੱਚ ਪਾਣੀ ਜਿਹੜਾ ਹੈ ਉਹ ਆ ਜਾਵੇਗਾ ਜੇਕਰ ਜਿਹਾ ਅਜਿਹੀ ਸਥਿਤੀ ਜਿਹੜੀ ਇਹ ਬਣਦੀ ਹੈ ਤੁਸੀਂ ਬੰਨੂ ਨੁਕਸਾਨ ਜੇਕਰ ਪਹੁੰਚਦਾ ਹੈ ਤਾਂ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਜਿਹੜਾ ਹੈ ਹੋ ਜਾਵੇਗਾ ਉਥੇ ਗੱਲਬਾਤ ਕਰਾਂਗੇ ਅਸੀਂ ਕਿਸਾਨ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਹਾਲਾਤ ਜੁੜੇ ਨੇ ਬਣੀ ਹੋਈ ਨੇ ਤੇ ਪਾਣੀ ਦਾ ਸતર ਜਿਹੜਾ ਹੈ ਕਿਵੇਂ ਜਿਹੜਾ ਲੋਕਾਂ ਦੇ ਵੱਲੋਂ ਦੇਖਣ ਨੂੰ ਦੇਖਿਆ ਜਾ ਰਿਹਾ ਹੈ ਤੇ ਕਿਸਾਨਾਂ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ ਗੱਲਬਾਤ ਕਰਦੇ ਹਾਂ ਦੇਖਦੇ ਹਾਂ ਪੂਰੀ ਖਬਰ ਅੱਜ ਬਾਬਾ ਜੀ ਕੀ ਨਾਮ ਹੈ ਤੁਹਾਡਾ ਸਾਹ ਸਿੰਘ ਕਿੱਥੋਂ ਦੇ ਆਣ ਵਾਲੇ ਬਹੁਪੁਰ ਕੀ ਹਾਲਾਤ ਨੇ ਹਣ ਮੌਕੇ ਤੇ ਲਾਤ ਜੀ ਬਹੁਤ ਜਿਆਦੇ ਮੰਡੇ ਲੋਕਾਂ ਦੇ ਜਿਹੜੇ ਡੰਗਰ ਵਾ ਉਹ ਵੀ ਇੱਥੋਂ ਕਿਹੜਾ ਚਾਰਾ ਜਾਂਦਾ ਥੋੜਾ ਕੰਨਾ ਉਹ ਖਾਸ ਹੋ ਗਏ ਦੇ ਟੈਂਪਾਸ ਤੂੜੀਆਂ ਚੋਂ ਪਾਣੀ ਕੋਈ ਨਹੀਂ ਸਾਨੂੰ ਤੇ ਕਈ ਚਿਰ ਹੋ ਗਏ ਹੋ ਛਾਪੇ ਕਰਦੇ ਆ ਇਹ ਕਦੋਂ ਪਲ ਜਾਂਦਾ ਉਦੋਂ ਪਾਣੀ ਆ ਜਾਂਦਾ ਸਾਡੇ ਤੇ ਪਿਛਲੇ ਸਾਲ ਤਾਂ ਹੀ ਗੜਿਆ ਸੀਗਾ ਅਜੇ ਪਿਛਲਾ ਹੀ ਨਹੀਂ ਲੈਣਾ ਦੇਣਾ ਲੱਖਾਂ ਐਦ ਕਿ ਫੇਰ ਨਵੀਂ ਸੱਟ ਵੱਜ ਜਿਹੜਾ 23 ਕ ਆਇਆ ਸੀ ਉਦੋਂ ਵੱਧ ਕੀਤੀ ਇੰਨੇ ਹੋਣੋਂ ਵੱਧ ਕੀਤੀ ਇਹਨੇ ਤਾਂ ਕਈਆਂ ਤਾਂ ਪਹਿਲੀ ਖਰਾਬ ਕਰਤੇ ਬਹੁਤ ਜ਼ਿਆਦਾ ਮੰਦਾ ਹਾਲ ਕਰੇ ਥੋੜਾ ਨਹੀਂਗਾ ਇਹਦੇ ਵੀ ਜਿਹੜਾ ਵਿੱਚ ਬੈਠਾ ਉਹਨੂੰ ਹੀ ਪਤਾ ਕੀ ਬਾਤ ਉਹ ਲੰਢੀ ਆ ਸਾਡੇ ਕੋਈ ਵਸ ਦੀ ਗੱਲ ਨਹੀਂ ਰਹਿ ਗਈ ਹੁਣ ਜੀ ਕਰਦਾ ਕਈ ਵਾਰਾਂ ਵੀ ਇਹਨੂੰ ਛੱਡ ਕੇ ਚੱਲ ਜੀਏ ਜਿਹੜੇ ਕੰਮ ਕਰਨਦੇ ਨਹੀਂ ਡੰਗਰ ਵਿੱਚ ਲਈ ਸਾਡਾ ਰਹਿਣਾ ਹੀ ਕੱਖ ਨਹੀਂ ਤੇ ਨਹੀਂ ਇਹੋ ਜੀ ਪੜੀ ਨੂੰ ਕੀ ਕਰਨਾ ਨਾ ਸਾਡੇ ਕੋਈ ਗਵਰਨਮੈਂਟ ਸੁਣਦੀ ਆ ਵੋਟਾਂ ਵਰੀ ਇਥੇ 20 ਇਕੱਠੇ ਹੋ ਜਾਂਦੇ ਆ ਕਿੰਨੇ ਪਿੰਡ ਇਹਨੂੰ ਜਿਤਾ ਕਿੱਧਰ ਨੂੰ ਜਾਂਦਾ ਜਿਤਾ ਦਿੰਦਾ ਹੈ ਲੀਡਰ ਨੂੰ ਪਰ ਇਹ ਮੁੜ ਕੇ ਬਾਅਦ ਚ ਕੋਈ ਵੜਦਾ ਹੀ ਨਹੀਂ ਇਹ ਜਮੀਨਾਂ ਉਹ ਦੇਵੇਂ ਗੱਲਾਂ ਹੀ ਆ ਸਾਨੂੰ ਕਣਕ ਵੀ ਦੀ ਆਸ ਵੀ ਨਹੀਂ ਹੋਣਾ ਰਹਿ ਗਈ ਸਾਡੀ ਜਦੋਂ ਕਣਕ ਦੀ ਆਸ ਤਾਂ ਨਹੀਂ ਹੈਗੀ ਇਹਨੇ ਵੱਜਣਾ ਨਹੀਂ ਪੈੜੀ ਖਾਲੀ ਹੋਣੀ ਨਹੀਂ ਇਹ ਆਸੂ ਸਿੱਥੇ ਕਾਹੇ ਚੀਜ਼ ਦੀ ਨਹੀਂ ਗੀ ਇਹ ਹੱਲ ਕੀ ਸਮਝ ਚੋ ਕੀ ਅਜਾ ਪੱਕਾ ਹੱਲ ਇਹਦਾ ਇਹੋ ਹੀ ਆ ਜੇ ਜਦੋਂ ਇਹ ਪੁਲ ਬੰਨਦੇ ਪੁਲ ਨਾ ਬੰਨਦੇ ਉਹਨੂੰ ਇੱਕ ਕਰ ਦਿੰਦੇ ਪਰਲੇ ਦਰਿਆਣੇ ਦੋ ਦਰਿਆ ਵਾ ਇਹਨੂੰ ਇੱਕ ਦਰਿਆ ਹੀ ਕਰ ਦਿੰਦੇ ਇਹ ਛੋਟਾ ਦਰਿਆ ਵਾ ਇਹ ਛੋਟੇ ਦੇ ਵਿੱਚ ਹੀ ਇਹ ਦੁੱਜੇ ਨੂੰ ਹੀ ਡੋਬ ਦਿੰਦਾ ਆਓ ਤੇ ਕੀ ਹਾਲਾਤ ਮੇਰਾ ਨਾਮ ਭਾਈ ਗੁਰਪ੍ਰੀਤ ਸਿੰਘ ਬੰਟੀ ਆ ਜੀ ਹਾਲਾਤ ਭਾਈ ਤੁਹਾਡੇ ਸਾਹਮਣੇ ਹੀ ਆ ਦੇਖ ਲੋ ਹਜ਼ਾਰਾਂ ਕਿਹੜੀ ਜ਼ਮੀਨ ਡੁੱਬੀ ਪਈ ਆ ਜੀ ਤਾਂ ਕੀ ਮੁਸ਼ਕਲ ਪੇਸ਼ ਆ ਰਹੀ ਹੈ ਮੁਸ਼ਕਲ ਸਰ ਮੁਸ਼ਕਲ ਹੀ ਮੁਸ਼ਕਲ ਆ ਜੇ ਤਾਂ ਕੋਈ ਨਹੀਂ ਪਤਾ ਲੱਗਦਾ ਪਾਣੀ ਲੱਤੂਗਾ ਫੇਰ ਪਤਾ ਲੱਗੂਗਾ ਪੈਲੀਆਂ ਬਚੀਆਂ ਜਾਂ ਖਰਾਬ ਹੋ ਗਈਆਂ ਇਹ ਜਿੱਦਾਂ ਗੱਲ ਕਰੀਏ ਬੰਨ ਨੂੰ ਬੰਨਨ ਦੀ ਨਜੀਵ ਸੇਵਾ ਨੇ ਸ਼ੁਰੂ ਹੋਈ ਪਾਣੀ ਕੁਛ ਘਟਿਆ ਜਾਂ ਕੀ ਹਾਲ ਹੈ ਪਾਣੀ ਸਰ ਪਿੱਛੋਂ ਘੜਿਆ ਡੈਮ ਬੰਦ ਕਰੂਗੇ ਬਿਆਸ ਤੋਂ ਫੇ ਪਾਣੀ ਲੱਥੂਗਾ ਫੇ ਰਸਤਾ ਬਣੂਗਾ ਉੱਥੇ ਜਾਣ ਲਈ ਫੇ ਬੰਨ ਬਣੇ ਜਾਊਗਾ ਅਜੇ ਕੋਈ ਬੰਨ ਬਣਨ ਦਾ ਨਹੀਂ ਜਾਗਾ ਮੌਸਮ ਹਲੇ ਵੀ ਉਤਾਂ ਦਾ ਮੌਸਮ ਤਾਂ ਤੁਹਾਡੇ ਸਾਹਮਣੇ ਹੈ ਰੋਜ਼ بارش ਆ ਜਾਂਦੀ ਹੈ ਹਾਂਜੀ ਮੰਗ ਕੀ ਕਰਨਾ ਚਾਹੁੰਦੇ ਹੋ ਸਰਕਾਰ ਮੰਗ ਸਰਕਾਰ ਨੂੰ ਇਹ ਵੀ ਕਰਨਾ ਚਾਹੁੰਦੇ ਆ ਵੀ ਇਹਨੂੰ ਖਦਿਆ ਜਾਵੇ ਦਰਿਆ ਨੂੰ ਤੇ ਬੰਨ ਲਾਇਆ ਜਾਣ ਪੱਕੇ ਕਰਕੇ ਤੇ ਜ਼ਿਮੀਂਦਾਰ ਫੇ ਬਚ ਸਕਦਾ ਨਹੀਂ ਤੇ ਬਹੁ ਮਾੜਾ ਹਲਾਦਾ ਇੱਥੋਂ ਦਾ ਜੀ ਪੱਕਾ ਹਲਕੀ ਸਮਝ ਦੇ ਲੋਕ ਵੀ ਲਗਾਤਾਰ ਇਸ ਸਮੱਸਿਆ ਆ ਰਹੀ ਹੈ ਤੀਜੀ ਵਾਰ ਇਸ ਸਮੱਸਿਆ ਆਈ ਜੇ ਦਾ ਸਰ ਪੱਕਾ ਖਾਲੀ ਹੋਇਆ ਜੀ ਇਹਨੂੰ ਖਦਾਈ ਕੀਤੀ ਜਾਵੇ ਦਰਿਆ ਪੈਲੀਆਂ ਨਾ ਉੱਚੇ ਹੋ ਗਿਆ ਜੀ ਪਾਣੀ ਦਰਿਆ ਉੱਪਰ ਵਗਦਾ ਪੈਲੀ ਤੋਂ ਹਾਂਜੀ ਜੇ ਆਰਜੀ ਬੰਨ ਮਾਰੇ ਹੁੰਦੇ ਸਾਰੇ ਇਥੇ ਫਸਲ ਹੋਈ ਨਹੀਂ ਸਕਦੀ ਕੁਝ ਲੋਕ ਇਹ ਵੀ ਦੋਸ਼ ਲਗਾਉਂਦੇ ਕਿ ਤੁਸੀਂ ਦਰਿਆ ਮਲਿਆ ਜਾਂ ਇਦਾਂ ਨਹੀਂ ਜੀ ਨਹੀਂ ਸਰ ਅੱਜ ਫਿਰ ਪਕਾਲਪੁਰ ਘੜਕੇ ਦੀ ਪੈਲੀ ਹੈ ਮੇਰੇ ਦੋਸਤ ਦੀ 150 ਕਿੱਲਾ ਪੈਲੀ ਉਹਨਾਂ ਦੀ ਉਹਨਾਂ ਨੂੰ ਪਾਕਿਸਤਾਨੋਂ ਪਈ ਹੈ ਜੀ ਉਹ ਪੈਲੀ ਆ ਇਹ ਵੀ ਉਹ ਪੈਲੀ 'ਚ 50 ਕਿੱਲੇ ਪੈਲੀ ਉਹ ਖਰਾਬ ਹੋ ਗਈ ਬਿਲਕੁਲ ਉਹਦਾ ਥੱਲੇ ਵਾਲਾ ਪਾਣੀ ਉੱਪਰ ਵਾਲਾ ਪਾਣੀ ਇੱਕ ਮੇਲ ਹੋ ਗਿਆ ਜੀ